ਹੋਰ ਬਾਈ ਬਾਹਰੋਂ ਆਇਆ ਕਿੱਦਾਂ ਚੱਲਦਾ ਉੱਥੇ ਕੰਮ ਕਰੇ ਬਾਰ ਬਾਈ ਵਧੀਆ ਚੱਲੀ ਜਾਂਦਾ ਸ਼ਿਫਟਾਂ ਦੇ ਸ਼ਿਫਟਾਂ ਲੱਗੀਆਂ ਜਾਂਦੀਆਂ ਆ ਪੈਸੇ ਆਈ ਜਾਂਦੇ ਆ ਡਾਈ ਜਾਂਦੇ ਆ ਬਸ ਇਦਾਂ ਹੀ ਆ ਲਾਈਫ ਲੱਗੀ ਜਾਂਦੀ ਆ ਚਲੋ ਵਧੀਆ ਭਰਾ ਵਧੀਆ ਵਧੀਆ ਚਲੋ ਵਿਹਲੇ ਖਲੋਤੇ ਆ ਜਾ ਕੇ ਚਾਹ ਪੀ ਕੇ ਹੁੰਦੇ ਆ ਚਾਹ ਚੱਲ ਠੀਕ ਹੈ ਬਾਈ ਵੀਰੇ ਆ ਬਾਈ ਘਰ ਅੱਜ ਮਰਗ ਹੋਈ ਐ ਤੇ ਆਪਾਂ ਅਫਸੋਸ ਕਰਦੀਏ ਬਾਈ ਜੀ ਬੜਾ ਮਾੜਾ ਹੋਇਆ ਅਜੀ ਚਲੋ ਜੋ ਹੋਣਾ ਹੈ ਰੱਬ ਦਾ ਪਾਣਾ ਹੈ ਤੁਸੀਂ ਹੁਣ ਐਦਾਂ ਕਰਿਓ ਚਾਹ ਪੀ ਕੇ ਜਾਇਓ ਜੇ ਫੇਰ ਚਾਹ ਯਾਰ ਹੁਣ ਉਹਨਾਂ ਨੇ ਕਿਹਾ ਆ ਚੰਗੇ ਨਹੀਂ ਨਾ ਲੱਗੀਦਾ ਪੀ ਲੈਨੇ ਇੱਕ ਇੱਕ ਕੱਪ ਚਲੀਏ ਚਲਾ ਭਾਈ ਇਹਨਾਂ ਦੇ ਘਰੇ ਵੀ ਹੋਈ ਏ ਇਹਨਾਂ ਦੇ ਘਰੇ ਮੁੰਡਾ ਆਈ ਆ ਹਾਂ ਉਹ ਚੱਜਣ ਨੇ ਆਇਓ ਆਇਓ ਭਾਈ ਕਿਵੇਂ ਹੋ ਵਧੀਆ ਜੀ ਚਾਚਾ ਜੀ ਤੁਸੀਂ ਦੱਸੋ ਵਧਾਈਆਂ ਬਣਾੜੇ ਉਹ ਤੁਹਾਨੂੰ ਜਿਆਦਾ ਵਧਾਈਆਂ ਜੀ ਚਲੋ ਚਲੋ ਠੀਕ ਹੈ ਚਾਚਾ ਜੀ ਆਪਾਂ ਤਾਂ ਨੰਗਣ ਨੇ ਆਪਾਂ ਕੇ ਵਧਾਈ ਦੇਈ ਜਾਈਏ ਚਲੀਏ ਹਣ ਉਹ ਨਹੀਂ ਨਹੀਂ ਭਾਈ ਹੁਣ ਆਏ ਜੇ ਤਾਂ ਚਾਹ ਪੀ ਕੇ ਜਾਈਓ ਜੀ ਇਦਾਂ ਨਹੀਂ ਜਾਣਾ ਆਇਓ ਆਇਓ ਨੰਗਾ ਬੰਦਰ ਨੰਗਾ ਹੋ ਆਈ ਹੈ ਜਾਈ ਭਾਈ ਖੁਸ਼ੀ ਦਾ ਮੌਕਾ ਇੱਕ ਇੱਕ ਕੱਪ ਪੀ ਲੈਨੇ ਭਾਈ ਜਰਾ ਜਿ ਥੱਕ ਨਹੀਂ ਗਏ ਚਲਾ ਚਾਹ ਪੀਨੇ ਆ ਥਕਾਵਟ ਦੂਰ ਹੋ ਜੂਗੀ ਪਰ ਆ ਇੰਨੀ ਚਾਹ ਨਹੀਂ ਪੀਣੀ ਚਾਹੀਦੀ ਤੈਨੂੰ ਪਤਾ ਨਹੀਂ ਚਾਹ ਪੀਂਦੇ ਕਿੰਨੇ ਨੁਕਸਾਨ ਆ ਇਹਦੇ ਨਾਲ ਢਿੱਡ 'ਚ ਅਲਸਰ ਹੋ ਸਕਦੇ ਆ ਪਥਰੀ ਹੋ ਸਕਦੀ ਆ ਡੀਹਾਈਡਰੇਸ਼ਨ ਹੋ ਸਕਦੀ ਆ ਇੰਨੀ ਚਾਹ ਨਹੀਂ ਪੀਣੀ ਚਾਹੀਦੀ ਅੱਛਾ ਚਲ ਇੱਕ ਕੱਪ ਪੀ ਲੈਨੇ ਆ ਲਾਹਾਂ ਤੋਂ ਨਹੀਂ ਪੀਨੇ ਉਹ ਨਹੀਂ ਭਾਈ ਉਹ ਘਰੇ ਗੈਸਟ ਆਇਆ ਚਲਾਣ ਵਾਲੇ ਤੈਨੂੰ ਘਰ ਵਿਖਾਵਾਂ ਨਾਲੇ ਗੈਸਟਾਂ ਨੂੰ ਮਿਲ ਲਈਏ ਹਾਜੀ ਭਾਜੀ ਕੀ ਪੀਓਗੇ ਪੜੀ ਪਾਣੀ ਮੰਗਾ ਲਓ ਬਸ ਬਹੁਤ ਹੈ ਉਹ ਨਹੀਂ ਨਹੀਂ ਹੁਣ ਇੰਨੀ ਦੂਰੋਂ ਆਈ ਜੇ ਇਕੱਲਾ ਪਾਣੀ ਥੇ ਨਾ ਪੀਓਗੇ ਮੈਂ ਕੰਮ ਕਰਦਾ ਚਾਹ ਬਣਵਾਣਾ ਉਹ ਮੈਂ ਕਿਹਾ ਚਾਹ ਬਣਾ ਦੋ ਹੋਇਸੇ ਬਣੇ ਆਪਾਂ ਹੀ ਪੀ ਲਾਂਗੇ bro ਮੈਂ ਨਹੀਂ ਪੀਣੀ ਕੋਈ ਉਹ ਆਇਆ ਹੀ ਨਹੀਂ ਬਿਰੋ ਨਾ ਪੀ ਲੈਨੇ ਅਸੀਂ ਨਹੀਂ ਬਿਰੋ ਨਹੀਂ ਪੀ ਸਕੀ ਇਹ ਆ ਭਾਈ ਤੇ ਯਾਰ ਸਿਰ ਪਿੜਾਉਂਦੀ ਐ ਅੱਛਾ ਮੇਰਾ ਰਾਦਾ ਚਾਹ ਪੀ ਲਾ ਉਹਦਾ ਸੈੱਟ ਹੋ ਜਾਣਾ ਕੰਮ ਨਾ ਨ ਦਵਾਈ ਖਾਲਾ ਉਹ ਨਹੀਂ ਜਾਨਾ ਸੈਟ ਹੋਇਆ ਨਾ ਮਰਦਾ ਮਾਜ ਮੈਂ ਯਾਰ ਨੀਂਦ ਨਹੀਂ ਨਾ ਹੁੰਦੀ ਹਣਾ ਆਹੋ ਯਾਰ ਏਦਾਂ ਕਰਦੇ ਆ ਆਪਾਂ ਇੱਕ ਕੱਪ ਚਾਹ ਪੀ ਲੈਨੇ ਆ ਕੀ ਪਤਾ ਫੇਰ ਨੀਂਦ ਆ ਜੇ ਚਾਹ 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 ਤੋਂ ਬਿਗੈਰ ਕੋਈ ਕੰਮ ਹੀ ਨਹੀਂ ਹੈਗਾ ਇਹਨਾਂ ਨੂੰ